ਸੋ ਵੱਡੀ ਗਿਣਤੀ ਦੇ ਵਿੱਚ ਅੱਜ ਪ੍ਰਸ਼ਾਸਨ ਬੂਥਗੜ੍ਹ ਵਿਖੇ ਪੁੱਜਾ ਹੈ। ਮੀਡੀਆ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਦਿੰਨੇ ਆ ਕਿ ਪ੍ਰਸ਼ਾਸਨ ਅੰਦਰ ਗਿਆ ਹੈ ਤੇ ਪ੍ਰਸ਼ਾਸਨ ਦੇ ਅਧਿਕਾਰੀ ਸਿਰਫ ਅੰਦਰ ਐਂਟਰ ਹੋਏ ਨੇ, ਮੀਡੀਆ ਨੂੰ ਅੰਦਰ ਜਾਣ ਨਹੀਂ ਦਿੱਤਾ ਗਿਆ। ਸੋ ਲਖਵੀਰ ਸਿੰਘ ਲੱਖਾ ਪਿੰਡ ਬੂਥਗੜ੍ਹ, ਜਿਹਦੀ ਜ਼ਮੀਨ ਬਰਜਿੰਦਰ ਪਾਸਟਰ ਦੀ ਚਰਚ ਦੇ ਵਿੱਚ ਦੱਸੀ ਜਾ ਰਹੀ ਹੈ ਕਿ ਉਸ ਵੱਲੋਂ ਕਬਜ਼ਾ ਕਰਕੇ ਉਸ ਜ਼ਮੀਨ ਤੇ ਚਰਚ ਦਾ ਕੁਝ ਹਿੱਸਾ ਕਾਇਮ ਕੀਤਾ ਗਿਆ, ਬਣਾਇਆ ਗਿਆ। ਸੋ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪੁੱਜੇ ਨੇ ਅੱਜ ਇਸ ਚਰਚ ਦੇ ਵਿੱਚ ਨਿਸ਼ਾਨਦੇਹੀ ਕਰਵਾਉਣ ਤੋਂ ਬਾਅਦ ਚ ਦੇਖਦੇ ਹਾਂ ਕਿ ਕੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ।
ਟੋਟਲ ਕਿੰਨੀ ਥਾਂ ਹੈ, ਕਿਹਦੇ ਥਰੂ ਤੁਸੀਂ ਇਹ ਥਾਂ ਜਿਹੜੀ ਦਿੱਤੀ ਸੀਗੀ ਪਾਸਟਰ ਬਜਿੰਦਰ ਨੂੰ, ਤੇ ਤੁਸੀਂ ਇਹ ਕਿਵੇਂ ਐਗਰੀਮੈਂਟ ਸਾਰਾ ਕਰਕੇ ਉਹਨੂੰ ਦਿੱਤਾ ਸੀਗਾ?
ਇਹ ਐਗਰੀਮੈਂਟ ਤਾਂ ਸਾਲ ਦੀ ਕਰਿਆ ਤਾ ਜੀ। ਇਹਨਾਂ ਨੂੰ ਵੀ ਕਹਿੰਦੇ ਵੀ ਦੇ ਦੂੰਗਾ। ਅਸੀਂ ਕਿਹਾ ਚੱਲ ਸਾਨੂੰ ਇਹਦੇ ਵੀ ਇੱਕ ਦੋ ਪ੍ਰੋਗਰਾਮ ਹੀ ਲਾਉਣੇ ਅਸੀਂ, ਵੀ ਸਾਲ ਕੁ ਲਾਉਣੇ, ਵੀ ਉਹਦੇ ਬਾਅਦ ਅਸੀਂ ਹੋਰ ਪਾਸੇ ਚਲੇ ਜਾਣਾ। ਚੱਲ ਇਹਨਾਂ ਨੂੰ ਲੈ ਜੀ ਸਾਤੇ। ਉਹਦੇ ਬਾਅਦ ਜੀ ਇਹ ਸਾਡੇ ਹੁਣ ਇੱਕ ਛੱਡਣੇ ਮੈਂ ਨਹੀਂ ਆਏ ਜੀ। ਉਹਦੇ ਬਾਅਦ ਫਿਰ ਜਿਹੜੇ 18 ਵਿਸਵੇ ਸਾਡੇ ਕਨਾਲ, ਇੱਕ ਡੇਢ ਕਨਾਲ ਜੀ, ਉਹ ਵੀ ਨਹੀਂ ਛੱਡੀ। ਉਹ ਵੀ ਫਿਰ ਅਸੀਂ ਤਕਸੀਮ ਕਰਾ ਕੇ ਤੇ ਹੁਣ ਸਾਡੇ ਕੋਰਟ ਦੇ ਸਾਡੇ ਹੱਕ ਮਾ ਹੋਇਆ ਜੀ। ਤਾਂ ਹੁਣ ਅੱਜ
ਕਿਹੜੇ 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 ਸਾਲ ਦੇ ਵਿੱਚ ਤੁਸੀਂ ਇਹ ਦਿੰਨੇ ਹੋ ਲੀਜ਼ ਦੇ ਉੱਤੇ?
ਹਾਂਜੀ।
ਕਿਹੜੇ ਸਾਲ 'ਚ ਦਿੱਤੀ ਸੀ ਲੀਜ਼ ਦੇ ਉੱਤੇ ਜ਼ਮੀਨ?
ਇਹਦਾ 20ਵਾਂ ਦਿੱਤੀ ਸੀ ਜੀ।
2020 ਚ?
ਹਾਂਜੀ ਹਾਂ, ਜਦ ਉੱਤੇ ਬਲਾਕ ਮਾਜਰੀ ਤੇ ਉਰਾ ਆਇਆ ਸੀ ਜੀ, ਜਦ ਦਿੱਤੀ ਸੀ ਜੀ ਇਹਨਾਂ ਨੇ।
ਤੇ ਉਸ ਤੋਂ ਬਾਅਦ ਹੁਣ 4 ਸਾਲ ਤੋਂ, 5 ਸਾਲ ਤੋਂ ਲਗਾਤਾਰ ਕੇਸ ਹੀ ਚੱਲ ਰਿਹਾ ਸੀ?
ਕੇਸ ਹੀ ਚੱਲਦਾ ਤਾ ਜੀ, ਜਦ ਹੀ ਕੇਸ ਚੱਲੇ ਤੇ ਬਾਅਦ ਹੁਣ ਸਾਡੇ ਹੱਕ ਮਾ ਹੋਇਆ ਜੀ ਕੇਸ, ਬਤਾ ਇਹ ਹੋਇਆ ਅੱਜ ਦੇ।
ਤੁਹਾਡੇ ਤੇ ਹਮਲਾ ਵੀ ਕੀਤਾ ਗਿਆ ਇਸ ਤੋਂ ਪਹਿਲਾਂ?
ਹਾਂਜੀ, ਹਮਲਾ ਸੀ, ਕਣਕ ਵੱਢੀ ਕਰੀ ਤੀ ਜੀ ਉਰਾ ਜੀ, ਜਦ ਹੋਇਆ ਜੀ ਸਾਡੀ ਗੱਲ ਹਮਲਾ ਜੀ। ਇੱਕ ਕਾਲਾ ਬੈਨੀਪਾਲ ਦਾ ਜੀ, ਉਹਦੇ ਵੀ ਸੱਟਾਂ ਖਾਸੀਆਂ ਲੱਗੀਆਂ ਜੀ।
ਹੁਣ ਸੰਤੁਸ਼ਟ ਹੋ ਇਸ ਚੀਜ਼ ਤੋਂ ਕਿ ਜਿਹੜੀ ਤੁਹਾਡੀ ਥਾਂ ਹੈ ਜਿੰਨੀ ਉਹ ਤੁਹਾਨੂੰ ਵਾਪਸ ਦਵਾਈ ਜਾ ਰਹੀ ਹੈ? ਪਰ ਕਈ ਇੱਥੇ ਜਿਹੜੀ ਜਿੰਨੀ ਤੁਹਾਡੀ ਥਾਂ ਹੈ ਉਹ ਵਾਪਸ ਦਵਾਈ ਜਾ ਰਹੀ ਹੈ, ਸੰਤੁਸ਼ਟ ਹੋ ਪ੍ਰਸ਼ਾਸਨ ਤੇ ਜੁਡੀਸ਼ਰੀ ਤੋਂ?
ਉਹ ਤਾਂ ਜੀ ਦੇਖਦੇ ਜੀ ਹੁਣ ਕਿਆ ਕਰਦੇ ਆ।
ਹੈ ਉਮੀਦ ਕਿ ਵੀ ਇਹ ਖਾਲੀ ਕਰ ਦੇਣਗੇ, ਸੌਖੀ ਕਰ ਦੇਣਗੇ?
ਕੋਈ ਹੁਣ ਅੱਜ ਮੌਕਾ ਦੇਖਦੇ ਆ ਜੀ। ਕਰਾਉਂਦੇ ਜੀ, ਜਥੇਬੰਦੀਆਂ ਆਈਆਂ ਹੋਈਆਂ ਜੀ।
ਠੀਕ ਹੈ।
ਹਾਂਜੀ।
ਤੁਸੀਂ ਉਦੋਂ ਕਿੰਨੇ ਦੇ ਵਿੱਚ ਜਿਹੜੀ ਲੀਜ਼ ਕੀਤੀ ਸੀ, ਕਿੰਨੇ ਪੈਸੇ ਲਈ ਸੀ ਇਹ ਤੋਂ ਪਾਸਟਰ ਬਲਜਿੰਦਰ ਤੋਂ?
ਹਾਂਜੀ।
ਪਾਸਟਰ ਬਲਜਿੰਦਰ ਤੋਂ ਕਿੰਨੇ ਪੈਸੇ ਲਈ ਸੀ ਉਦੋਂ ਜਦੋਂ ਲੀਜ਼ ਕਰਦੇ ਹੋ ਤੁਸੀਂ ਇਹਦੇ ਨਾਲ?
ਇਹਨੂੰ ਤਾਂ ਲੱਖ ਰੁਪਏ ਮੈਂ ਦਈ ਤੀ ਜੀ ਇਹਨਾਂ ਨੂੰ।
ਇੱਕ ਸਾਲ ਦੇ ਲਈ?
ਹਾਂਜੀ।
ਕਿੰਨੀ ਜ਼ਮੀਨ?
ਹਾਂਜੀ, ਇੱਕ ਕਿੱਲਾ ਜੀ।
ਇੱਕ ਕਿੱਲਾ।
ਹਾਂਜੀ।
ਬਾਕੀ ਛੱਡ ਦਿੱਤੀ ਸੀ ਇਹਨੇ?
ਬਾਕੀ ਛੱਡਤੀ ਤੀ ਜੀ। ਆਹ ਇੱਕ ਕਨਾਲ ਰੱਖ ਲਈ ਤੀ ਜੀ ਇਹਨਾਂ ਨੇ ਉਹਦੇ ਕਰਕੇ।
ਰਸਤੇ 'ਚ ਰੋਕ ਲਿਆ ਜੀ, ਠੀਕ ਹੈ, ਹੈਰਾਨ ਕਰੇ ਜੀ।
ਚਲੋ ਠੀਕ ਹੈ।
ਲੱਖਾ ਜੀ, ਜਿਹੜਾ ਤੁਹਾਡਾ ਕੇਸ ਸੀ, ਉਹ ਲੜਾਈ ਵਾਲਾ ਕੇਸ, ਉਹਦੇ ਵਿੱਚ ਕਿਸ ਤਰ੍ਹਾਂ ਦੀ ਪੈਰਵੀ ਹੋਈ ਹੈ ਪ੍ਰਸ਼ਾਸਨ ਵੱਲੋਂ? ਜਿਹੜਾ ਤੁਹਾਡਾ ਲੜਾਈ ਦਾ ਕੇਸ ਸੀ, ਇਹਦਾ ਜ਼ਮੀਨੀ ਕੇਸ ਹੋ ਗਿਆ, ਜਿਹੜਾ ਤੁਹਾਡਾ ਝਗੜਾ ਹੋਇਆ ਸੀ, ਤੁਹਾਡੇ ਤੇ ਹਮਲਾ ਕੀਤਾ ਗਿਆ ਸੀ, ਉਹਦੇ ਵਿੱਚ ਕਿਸ ਤਰ੍ਹਾਂ ਦੀ ਕਾਰਵਾਈ ਅਮਲ ਚ ਲਿਆਂਦੀ ਗਈ ਸੀ ਪ੍ਰਸ਼ਾਸਨ?
ਉਹ ਸਾਡਾ ਕੇਸ ਇਹਨਾਂ ਦੇ ਹੱਕ ਵਿੱਚ ਰੱਖਿਆ ਗਿਆ, ਗਵਰਨਮੈਂਟ ਨੇ ਉਹੀ ਕਰਦੀ ਰਹੀ ਹੈ ਜੀ, ਇਹਨਾਂ ਦੇ ਹੋਈ।
ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਸੀ?
ਹਾਂਜੀ।
ਉਹਦੇ ਵਿੱਚ ਕੀ ਕਾਰਵਾਈ ਕੀਤੀ ਗਈ ਸੀ?
ਕਿਸ ਤਰ੍ਹਾਂ ਕਾਰਵਾਈ?
ਵੀ ਤੁਹਾਡੇ ਹੱਕ ਵਿੱਚ ਹੋਈ ਸੀ, ਵੀ ਤੁਹਾਡੇ ਤੇ ਹਮਲਾ ਹੋਇਆ ਸੀ, ਜਾਂ ਪ੍ਰਸ਼ਾਸਨ ਉਧਰ ਭੁਗਤਿਆ ਸੀ?
ਉੱਧਰ ਭੁਗਤਿਆ ਤਾ ਜੀ, ਹੈ ਪ੍ਰਸ਼ਾਸਨ ਦਾ ਜੀ।
ਅੱਛਾ, ਉਧਰ ਭੁਗਤਿਆ ਸੀ।
ਹਾਂਜੀ ਹਾਂ।
ਠੀਕ ਹੈ। ਤੇ ਅੱਜ ਫਿਰ ਜਿਹੜੀ ਇਹ ਪ੍ਰਸ਼ਾਸਨ ਵੱਲੋਂ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ, ਸੰਤੁਸ਼ਟੀ ਹੈ ਵੀ ਪ੍ਰਸ਼ਾਸਨ ਵੀ ਪਹੁੰਚਿਆ, ਸਮਾਜ ਸੇਵੀ ਪਹੁੰਚੇ ਨੇ, ਜਥੇਬੰਦੀਆਂ ਵੀ ਪਹੁੰਚੀਆਂ ਨੇ?
ਹਾਂਜੀ ਹਾਂ, ਦੇਖਦੇ ਜੀ ਅੱਜ ਦੇਖਦੇ।
ਲੱਗਦਾ ਹੈ ਵੀ ਮਿਲ ਜੇਗੀ ਇਹ ਜ਼ਮੀਨ ਵਾਪਸ?
ਹਾਂਜੀ, ਅੱਜ ਦੇਖਦੇ ਜੀ, ਤੇ ਹੁਣ ਚੱਲ ਰਿਹਾ ਜੀ।
ਠੀਕ ਹੈ ਜੀ।
ਜਥੇਬੰਦੀਆਂ ਆਈਆਂ ਜੀ।
ਠੀਕ। ਲੱਗਦਾ ਵੀ ਸਿਰੇ ਚੜੂਗੀ ਅੱਜ ਨਿਸ਼ਾਨਦੇਹੀ?
ਹਾਲੇ ਤਾਂ ਹਾਲਾਤ ਜੇ ਕੁਛ ਸਮਝ ਨਹੀਂ ਲੱਗਦੀ ਵੀ ਕੀ ਬਣੂਗਾ। ਹਲੇ ਤਾਂ ਬਸ ਅੰਦਰ ਜੇ ਘੁੰਮੀ ਜਾਂਦੇ, ਨਾ ਕੋਈ ਪ੍ਰੋਪਰ ਮਿਣਤੀ ਹੋ ਰਹੀ ਆ, ਨਾ ਕੋਈ ਪ੍ਰੋਪਰ ਕੋਈ ਕੰਮ ਹੋ ਰਿਹਾ। ਤੇ ਹੁਣ ਅੰਦਰ ਗਏ ਸੀ ਲੱਖੇ ਹੋਣੀ, ਪਤਾ ਨਹੀਂ ਹੁਣ ਵਾਪਸ ਆ ਕੇ ਦੇਖਦੇ ਕੀ ਕਹਿੰਦੇ ਆ। ਤੇ ਜਿਹੜੀ ਪ੍ਰੋਪਰ ਮਿਣਤੀ ਦਾ ਜਿਹੜਾ ਢੰਗ ਹੈ, ਲੇਕਿਨ ਉਹ ਨਹੀਂ ਹੈ, ਉਹ ਅਪਣਾਇਆ ਨਹੀਂ ਜਾ ਰਿਹਾ।
ਫਿਰ ਕੀ ਲੱਗਦਾ, ਕੋਈ ਉੱਚ ਅਧਿਕਾਰੀ ਜਾਂ ਕਿ ਪ੍ਰਸ਼ਾਸਨ ਦੇ ਜਿਹੜੇ ਸੀਨੀਅਰ ਅਧਿਕਾਰੀ, ਉਹਨਾਂ ਦਾ ਕੋਈ ਫੋਨ ਫਾਨ ਆ ਗਿਆ ਲੱਗਦਾ?
ਸਾਰੇ ਅੰਦਰ ਐ ਹੁਣ, ਅੰਦਰ ਐ ਸਾਰੇ, ਦੇਖਦੇ, ਬਾਹਰ ਨਿਕਲੇ ਆਉਣ ਤੋਂ ਫਿਰ ਪੁੱਛਦੇ ਵੀ ਕੀ ਪ੍ਰੋਬਲਮ।
ਜਿੱਥੇ ਭਾਰੀ ਗਿਣਤੀ ਦੇ ਵਿੱਚ ਇਲਾਕੇ ਦੇ ਕਿਸਾਨ ਤੇ ਹੋਰ ਕਿਸਾਨ ਜਥੇਬੰਦੀਆਂ ਆਗੂ ਪਹੁੰਚੇ ਨੇ, ਉੱਥੇ ਸਿੱਖ ਕਾਰਕੁਨ ਭਗਤ ਸਿੰਘ ਦੁਆਬੀ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ, ਜਿਨ੍ਹਾਂ ਵੱਲੋਂ ਅਕਸਰ ਜੋ ਪੰਜਾਬ ਦੇ ਮੁੱਦੇ ਨੇ, ਪੰਜਾਬ ਦੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਵਾਜ਼ ਬੁਲੰਦ ਕੀਤੀ ਜਾਂਦੀ ਹੈ। ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਕੀ ਕਹਿੰਦੇ ਨੇ ਭਗਤ ਸਿੰਘ ਦੁਆਬੀ। ਉੱਥੇ ਹੀ ਦੱਸ ਦਈਏ ਕਿ ਪਾਸਟਰ ਬਜਿੰਦਰ ਸਿੰਘ ਦੇ ਜੋ ਸੇਵਕ ਨੇ, ਉਹ ਵੀ ਇੱਥੇ ਪਹੁੰਚਣਾ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੂਰ ਤਸਵੀਰਾਂ ਦੇਖ ਸਕਦੇ ਹੋ। ਤੋਂ ਸੇਵਕ ਨੇ, ਸੇਵਾਦਾਰ ਤੇ ਚਰਚ ਦੇ ਨਾਲ ਜੁੜੇ ਹੋਏ ਲੋਕ ਵੀ ਇਸ ਚਰਚ ਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਉਹਨਾਂ ਨੂੰ ਵੀ ਸੁਨੇਹਾ ਕਿਸੇ ਨਾ ਕਿਸੇ ਤਰੀਕੇ ਲਗਾਇਆ ਗਿਆ ਕਿ ਤੁਸੀਂ ਵੀ ਚਰਚ ਦੇ ਵਿੱਚ ਪਹੁੰਚੋ। ਕੀ ਹਾਲਾਤ ਬਣਦੇ ਨੇ ਆਉਣ ਵਾਲਾ ਵਜੀਦਪੁਰੀ ਜੀ ਸਾਡੇ ਨਾਲ ਨੇ, ਆਪਾਂ ਗੱਲ ਕਰ ਲਈ। ਵਜੀਦਪੁਰੀ ਜੀ, ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਪਾਸਟਰ ਬਜਿੰਦਰ ਸਿੰਘ ਦੇ ਜੋ ਸੇਵਕ ਨੇ ਕਹਿ ਲਓ, ਉਹਨਾਂ ਦੀ ਚਰਚ ਦੇ ਨਾਲ ਜੁੜੇ ਹੋਏ ਲੋਕ ਨੇ, ਉਹ ਵੀ ਪਹੁੰਚਣੇ ਸ਼ੁਰੂ ਹੋ ਗਏ ਨੇ। ਕੀ ਲੱਗਦਾ, ਕੀ ਹਾਲਾਤ ਬਣਨਗੇ, ਜਿਸ ਹਿਸਾਬ ਨਾਲ ਹਲੇ ਕੰਮ 'ਚ ਦੇਰੀ ਲੱਗ ਰਹੀ ਹੈ?
ਇਹ ਲੱਗ ਨਹੀਂ ਰਿਹਾ ਕੁਛ ਪ੍ਰਸ਼ਾਸਨ ਵੱਲੋਂ, ਕਿਉਂਕਿ ਜਰੀਬ ਦੇ ਨਾਲ ਬੰਨੇ ਤੇ ਜਿਹੜੀ ਮਿਣਤੀ ਹੋਣੀ ਸੀ, ਉਸ ਢੰਗ ਨਾਲ ਨਹੀਂ ਹੋ ਰਿਹਾ। ਹਲੇ ਤਾਂ ਸਮਾਂ ਟਪਾਇਆ ਜਾ ਰਿਹਾ। 9 ਵਜੇ ਦਾ ਟਾਈਮ ਸੀ, ਦੁਪਹਿਰ ਹੋ ਗਿਆ, ਅਜੇ ਤੱਕ ਕੋਈ ਰਿਜ਼ਲਟ ਨਹੀਂ ਸਾਹਮਣੇ ਆ ਰਿਹਾ।
ਤੇ ਦੂਜੇ ਪਾਸੇ ਭਗਤ ਸਿੰਘ ਦੁਆਬੀ ਨਾਲ ਵੀ ਪ੍ਰਸ਼ਾਸਨ ਗੱਲ ਕਰ ਰਿਹਾ, ਕਿਤੇ ਨਾ ਕਿਤੇ ਫੋਨ ਤੇ ਗੱਲਾਂ ਕਰਾਈਆਂ ਜਾ ਰਹੀਆਂ ਨੇ।
ਬਿਲਕੁਲ, ਬਿਲਕੁਲ, ਇਹੀ ਕੁਛ ਲੱਗ ਰਿਹਾ ਵੀ ਅਜੇ ਵੀ ਪੂਰੀ ਕੁਸ਼ਤੀ ਚਲਾਈ ਜਾ ਰਹੀ ਹੈ, ਇਨਸਾਫ ਨਹੀਂ ਮਿਲਦਾ ਦਿਖ ਰਿਹਾ ਕਿਸਾਨ ਨੂੰ।
ਕੀ ਜਿਵੇਂ ਪਹਿਲਾਂ ਝਗੜਾ ਹੋਇਆ ਸੀ, ਉਸ ਵਿੱਚ ਵੀ ਕੋਈ ਇਨਸਾਫ ਮਿਲਿਆ? ਪਹਿਲਾਂ ਜਦੋਂ ਲੜਾਈ ਹੋਈ ਹੈ ਤੁਹਾਡੇ?
ਇਨਸਾਫ ਨਹੀਂ ਕਿਸੇ ਤਰ੍ਹਾਂ ਦਾ ਕਦੇ ਵੀ।
ਡਾਡੇ ਦਾ ਸੱਤੀ 2000 ਤੇ ਹੁਣ ਦੇਖੋ ਕੋਰਟ ਦੇ ਆਰਡਰਾਂ ਨੂੰ ਵੀ ਟਿੱਚ ਜਾਣਿਆ ਜਾ ਰਿਹਾ।
ਤੇ ਲੱਗਦਾ ਹੈ ਕਿ ਹੋਏਗੀ ਕੋਈ ਕਾਰਵਾਈ ਜਾਂ ਨਹੀਂ?
ਨਹੀਂ ਨਹੀਂ, ਕੋਈ ਆਸ ਨਹੀਂ ਲੱਗ ਰਹੀ।
ਅਮਲ ਲੱਗਦਾ ਨਹੀਂ ਹੈ ਵੀ ਅਮਲ ਕੀਤਾ ਜਾ ਰਿਹਾ ਹੈ। ਠੀਕ।
ਮੈਂ ਕਿਹੜਾ ਮਾਹੌਲ ਭੜਕਾਤਾ?
ਕੌਣ ਕਹਿ ਰਹੇ ਨੇ?
ਪ੍ਰਸ਼ਾਸਨਿਕ ਅਧਿਕਾਰੀ ਮੈਨੂੰ ਕਹਿ ਰਹੇ ਨੇ ਤੁਸੀਂ ਮਾਹੌਲ ਭੜਕਾ ਰਹੇ ਹੋ।
ਮਤਲਬ ਤੁਹਾਨੂੰ ਲੱਗਦਾ ਮਾਹੌਲ ਭੜਕਾ ਰਹੇ ਤੇ ਮਤਲਬ
ਜਿਹੜੇ 25 ਬੰਦੇ ਆਏ ਸੀਗੇ ਗੱਡੀ ਭਰ ਕੇ, ਇਹ ਮਾਹੌਲ ਭੜਕਾਉਣ ਨਹੀਂ ਆਏ ਸੀ? ਇਹ ਦਿਖੇ ਨਹੀਂ ਪ੍ਰਸ਼ਾਸਨ ਨੂੰ? ਜਦੋਂ ਅਸੀਂ ਧਰਨੇ ਲਗਾਉਂਦੇ ਆ, ਜਦੋਂ ਸਾਡੀਆਂ ਜਥੇਬੰਦੀਆਂ ਧਰਨੇ ਲਗਾਉਂਦੀਆਂ, ਉਦੋਂ ਤਾਂ ਸਾਨੂੰ ਚੱਕ ਕੇ ਡਿਟੈਂਸ਼ਨ 'ਚ ਪਾ ਦਿੰਦੇ ਨੇ ਜੀ, ਪ੍ਰੀਕਾਸ਼ਨ ਦੇ ਡਿਟੈਂਸ਼ਨ ਆ।
ਪ੍ਰੈਸ਼ਰ ਕੋਈ ਇਸ ਚੀਜ਼ ਦਾ?
ਪ੍ਰੈਸ਼ਰ ਹੀ ਆ, ਹੋਰ ਕੀ ਆ। ਮੈਨੂੰ ਆ ਹੁਣ ਅੰਦਰ ਗਏ ਨੇ, ਮਿਣਤੀ ਕਰ ਰਹੇ ਨੇ, ਲੱਖਾ ਅੰਦਰ ਗਿਆ ਆ ਤੇ ਹੋਰ ਨੇ ਆ ਜਿਹੜੇ ਗੱਡੀਆਂ ਭਰ ਭਰ ਕੇ ਬੰਦੇ ਮੰਗਾ ਰਹੇ ਨੇ, ਇਹਨਾਂ ਦੀ ਕੋਈ ਉਹ ਹੈ ਨਹੀਂ ਗੀ। ਤੇ ਸਾਨੂੰ ਕਹਿੰਦੇ ਨੇ ਜੀ ਤੁਸੀਂ ਮਾਹੌਲ ਭੜਕਾ ਰਹੇ ਹੋ।
ਤੁਸੀਂ ਚੈੱਕ ਕੀਤਾ ਕਿ ਜੋ ਮਿਣਤੀ ਦਾ ਮਿਣਤੀ ਦਾ ਜੋ ਤਰੀਕਾ ਹੈ ਕੀ ਸਹੀ ਹੈ ਉਹਨਾਂ ਦਾ ਇਸ ਸਮੇਂ?
ਜਾਣ ਹੀ ਨਹੀਂ ਦਿੰਦੇ, ਅੰਦਰ ਹੀ ਨਹੀਂ। ਅੰਦਰ ਹੀ ਨਹੀਂ ਜਾਣ ਦਿੰਦੇ ਪਏ।
ਤੇ ਕੀ ਗੱਲਬਾਤ ਹੁਣ ਤੱਕ ਸਾਹਮਣੇ ਆਈ ਹੈ?
ਗੱਲਬਾਤ ਤਾਂ ਇਹ ਆਈ ਆ ਜੀ, ਜਦੋਂ ਇਹਨਾਂ ਦੇ ਚਰਚ ਦੇ ਬੰਦੇ ਆਏ ਨੇ, ਜਦੋਂ ਉੱਥੇ ਆਪਾਂ ਪਰਲੇ ਪਾਸੇ ਖੜੇ ਸੀਗੇ, ਉਦੋਂ ਇਹਨਾਂ ਦੇ ਪ੍ਰਾਈਵੇਟ ਬੰਦੇ ਵੀਡੀਓਜ਼ ਬਣਾ ਰਹੇ ਸੀ।
ਠੀਕ ਹੈ।
ਪੁਲਿਸ ਦੇ ਸਾਹਮਣੇ ਉਹ ਬੰਦੇ ਰੋਕੇ ਨੇ। ਠੀਕ ਆ, ਪੁਲਿਸ ਦੇ ਸਾਹਮਣੇ ਉਹ ਬੰਦੇ ਫੜੇ ਨੇ। ਜਦੋਂ ਪੁੱਛਿਆ, ਕਹਿੰਦੇ ਜੀ ਅੰਦਰੋਂ ਚਰਚ ਦੇ ਬੰਦੇ ਆ। ਉਹ ਵੀਡੀਓ ਬਣਾਉਣ ਤੋਂ ਬਾਅਦ ਇਹ ਗੱਡੀ ਭਰ ਕੇ ਬੰਦੇ ਮੰਗਾਏ ਇਹਨਾਂ ਨੇ। ਠੀਕ ਆ, ਹੁਣ ਇਹ ਕੀ ਕਰਨਾ ਚਾਹੁੰਦੇ ਨੇ ਇਹ?
ਤੁਹਾਡੇ ਨਾਲ ਪ੍ਰਸ਼ਾਸਨ ਕੀ ਗੱਲਾਂ ਕਰ ਰਿਹਾ ਹੈ ਜੋ ਫੋਨ ਤੇ ਗੱਲਾਂ ਕਰਾਈਆਂ
ਪ੍ਰਸ਼ਾਸਨ ਮੈਨੂੰ ਫੋਨ ਤੇ ਕਹਿ ਰਿਹਾ, ਕਹਿੰਦਾ ਜੀ ਤੁਸੀਂ ਮਾਹੌਲ ਭੜਕਾ ਰਹੇ ਹੋ।
ਅੱਛਾ, ਤੁਹਾਡੇ ਨਾਲ ਕਿੰਨੇ?
6 ਮਹੀਨੇ ਪਹਿਲਾਂ ਤੁਹਾਨੂੰ ਆਰਡਰ ਆਏ ਨੇ। ਡਿਊਟੀ ਤੁਹਾਡੀ ਆ, ਤੁਸੀਂ ਛੁਡਵਾ ਕੇ ਦੇਣਾ, ਮਾਨਯੋਗ ਕੋਰਟ ਦੇ ਆਰਡਰ ਨੇ।
ਜਿਵੇਂ ਦੁਆਬੀ ਜੀ, ਇਹਨਾਂ ਦੇ ਸਮਰਥਕ ਪਹੁੰਚ ਰਹੇ ਨੇ ਗੱਡੀਆਂ ਭਰ ਭਰ ਕੇ। ਪਹਿਲਾਂ ਵੀ ਤੁਹਾਨੂੰ ਪਤਾ ਕਿ ਇੱਥੇ ਵਾਰਦਾਤ ਹੋ ਚੁੱਕੀ ਹੈ।
ਤੁਸੀਂ ਸੀਗੇ ਉਸ ਵਾਰਦਾਤ ਮੇਰੇ ਹੋਈ ਆ, ਹੋਰ ਪੱਤਰਕਾਰਾਂ ਨਾਲ ਕੁੱਟਮਾਰ ਹੋਈ ਆ, ਲਖਵੀਰ ਲੱਖੇ ਦਾ ਸਿਰ ਇਹਨਾਂ ਨੇ ਪਾੜਿਆ ਸੀਗਾ, ਬੈਣੀਪਾਲ ਦੀਆਂ ਲੱਤਾਂ ਬਾਹਾਂ ਇਹਨਾਂ ਨੇ ਤੋੜੀਆਂ ਸੀਗੀਆਂ।
ਹਾਂ, ਵਾਰਦਾਤ ਦਾ
ਉਸ ਟਾਈਮ ਵੀ ਇੱਥੇ ਪੂਰਾ ਦੰਗੇ ਦਾ ਮਾਹੌਲ ਬਣਿਆ ਸੀ।
ਤੇ ਅੱਜ ਵੀ ਉਹੀ ਹਾਲਾਤ ਲੱਗਦੇ ਆ?
ਉਹੀ ਹਾਲਾਤ ਨੇ। ਫਿਰ ਇਹ ਜੇ ਇਹ ਬਦਮਾਸ਼ੀ ਕਰਦੇ ਨੇ ਇੱਥੇ, ਉਹਦਾ ਜ਼ਿੰਮੇਵਾਰ ਕੌਣ ਆ? ਇਹਨਾਂ ਨੂੰ ਚੱਕ ਕੇ ਜਿਹੜੀ ਹੈਗੀ ਆ ਪ੍ਰੀਕਾਸ਼ਨ ਦੀ ਡਿਟੈਂਸ਼ਨ 'ਚ ਕਿਉਂ ਨਹੀਂ ਪਾਇਆ ਜਾ ਰਿਹਾ?
ਇਹਨਾਂ ਨੂੰ ਆਹ ਗੱਡੀਆਂ ਹੋਰ ਵੀ ਪਹੁੰਚ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਬੇਸ਼ੱਕ
ਇਹਨਾਂ ਨੂੰ ਇਨਫਾਰਮ ਕਰਨਾ ਪ੍ਰਸ਼ਾਸਨ ਨੇ ਇਨਫਾਰਮ ਕਰਨਾ ਸੀ ਨਾ, ਮੈਂ ਤਾਂ ਨਹੀਂ ਕਰਨਾ ਸੀ।
ਤੇ ਜੇ ਹੁਣ ਤੱਕ ਦੀ ਕਾਰਵਾਈ ਦੇਖੀਏ ਕਿਸ ਤਰ੍ਹਾਂ ਦੀ ਲੱਗ ਰਹੀ ਤੁਹਾਨੂੰ, ਕਿ ਲੱਗਦਾ ਕਿ ਅੱਜ ਸਿਰੇ ਚੜ੍ਹ ਜੂਗੀ?
ਮੈਨੂੰ ਨਹੀਂ ਉਮੀਦ ਆ ਜੀ, ਮੈਨੂੰ ਨਹੀਂ ਉਮੀਦ ਇਨਸਾਫ ਦੀ, ਮੈਨੂੰ ਨਹੀਂ ਉਮੀਦ ਹੈਗੀ।
ਲੱਖੇ ਨਾਲ ਥੋੜੀ ਜਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ ਕਿ
ਤੁਸੀਂ ਦੇਖੋਗੇ, ਹੋ ਸਕਦਾ ਇਹ ਹੋਰ ਅੱਧੇ ਘੰਟੇ 1 ਘੰਟੇ 'ਚ ਮੈਨੂੰ ਗ੍ਰਿਫਤਾਰ ਕਰਨਗੇ, ਹੋਰ ਹੋ ਸਕਦਾ 15-20 ਮਿੰਟ 'ਚ ਮੈਨੂੰ ਗ੍ਰਿਫਤਾਰ ਕਰਨਗੇ।
ਤੁਸੀਂ ਇਸ ਸਮੇਂ ਇਕੱਲੇ ਆਏ ਹੋ ਜਾਂ ਤੁਹਾਡੇ ਨਾਲ ਕਿੰਨੇ ਕੁ ਸਮਰਥਕ?
ਮੇਰੇ ਨਾਲ ਜਥੇਬੰਦੀਆਂ ਹੈਗੀਆਂ ਨੇ, ਅਸੀਂ ਆਪਣੇ ਨਿਹੰਗ ਸਿੰਘ ਨਾਲ ਨਹੀਂ ਲੈ ਕੇ ਆਏ, ਕਿਉਂਕਿ ਸਾਡੇ ਤੇ ਇਲਜ਼ਾਮ ਲੱਗਣਾ ਸੀਗਾ ਜੋ ਇਹ ਲਗਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਅਸੀਂ ਮਾਹੌਲ ਭੜਕਾਤਾ। ਅਸੀਂ ਨਿਹੰਗ ਨਹੀਂ ਲੈ ਕੇ ਆਏ, ਜਥੇਬੰਦੀਆਂ ਨਹੀਂ ਲੈ ਕੇ ਆਏ, ਅਸੀਂ ਲਖਵੀਰ ਸਿੰਘ ਲੱਖਾ ਦੇ ਨਾਲ 4 ਤੋਂ 5 ਜਣੇ ਆਏ ਹਾਂ।
ਠੀਕ ਹੈ।
ਜਥੇਦਾਰ ਸਾਹਿਬ ਆਏ ਨੇ, ਉਦਾਸੀ ਸਾਹਿਬ ਆਏ ਨੇ।
ਤੁਸੀਂ ਆਪ ਅੱਗੇ ਨਹੀਂ ਹੋਏ? ਅੱਗੇ ਤਾਂ ਨਹੀਂ ਹੋਏ ਤੁਸੀਂ, ਤੁਹਾਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਫਿਰ ਤੁਸੀਂ ਕਿਸ ਤਰ੍ਹਾਂ ਨਾਲ ਹੋਗੇ?
ਅੰਦਰ ਵੜਨ ਦਾ ਤਾਂ ਇਹਨਾਂ ਦਾ ਨਾ।
ਹਾਂ,
ਇਹਨਾਂ ਦੇ ਬੰਦੇ ਤਾਂ ਅੰਦਰ ਵੜ ਰਹੇ ਨੇ।
ਲੱਖੇ ਨਾਲ ਹੋਈ ਕੋਈ ਗੱਲ?
ਗਿਆ ਅੰਦਰ।
ਠੀਕ ਹੈ।
ਗੁਰਪ੍ਰੀਤ ਸਿੰਘ ਬਾਬਾ ਹੋਇਆ ਕੈਲੀਫੋਰਨੀਆ।
ਜਿੱਥੇ ਇਸ ਅੱਜ ਮਸਲੇ ਦੇ ਵਿੱਚ ਭਗਤ ਸਿੰਘ ਦੁਆਬੀਆ ਪੁੱਜੇ ਨੇ, ਹੋਰ ਕਿਸਾਨ ਆਗੂ, ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਪਹੁੰਚੇ ਨੇ, ਉੱਥੇ ਹੀ ਭਾਈ ਗੁਰਪ੍ਰੀਤ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਬਾਬਾ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਪਤਾ ਲੱਗਾ ਜੀ ਇਸ ਮਸਲੇ ਦਾ?
ਇਹ ਭਗਤ ਸਿੰਘ ਦਾ ਫੋਨ ਆਇਆ ਸੀਗਾ।
ਹੈ ਜੀ।
ਪਿਛਲੇ ਕਾਫੀ ਸਮੇਂ ਤੋਂ ਉਹਦੀ ਚਰਚਾ ਚੱਲ ਰਹੀ ਇਸ ਜਗ੍ਹਾ ਦੀ।
ਠੀਕ ਹੈ।
ਤੇ ਰਾਤੀ ਨੂੰ ਫੋਨ ਆਇਆ ਸੀ ਵੀ ਇੱਥੇ ਸਵੇਰ ਹੈ ਜਿਹੜਾ ਕੋਈ 18 ਦਸੰਬਰ ਤੋਂ ਇਹ ਹੋ ਚੁੱਕਾ ਹੈ ਫੈਸਲਾ ਲਖਵਿੰਦਰ ਸਿੰਘ ਦੇ ਹੱਕ, ਲਖਵੀਰ ਸਿੰਘ ਦੇ ਹੱਕ।
ਕੋਰਟ ਦੇ ਵੱਲੋਂ?
ਹਾਂ, ਹੋ ਗਿਆ। ਨਹੀਂ, ਪ੍ਰਸ਼ਾਸਨ ਢਿੱਲ, ਅੱਜ ਵੀ ਪ੍ਰਸ਼ਾਸਨ ਢਿੱਲੀ ਕਰ ਰਿਹਾ। ਕੰਮ ਕੁਛ ਨਹੀਂ ਆ ਵੀ ਆਹ ਜਿਹੜਾ ਖੇਤ ਹੈ, ਇਹ ਕਿੱਥੋਂ ਤੱਕ ਉਹਦੀ ਜ਼ਮੀਨ ਹੈ, 18 ਮਰਲੇ ਵਿੱਚ ਪਾ ਕੇ ਮਿਣ ਦੋ। ਤੁਸੀਂ ਉੱਥੋਂ ਤੱਕ ਪਿੰਡ, ਉਸ ਤੱਕ ਪਿੰਡ ਮਿਣ ਕੇ ਤੁਸੀਂ ਟਾਈਮ ਪਾਸ ਕਰਦੇ ਪਏ ਹੋ।
ਉਹੀ ਕੰਮ ਲੱਗੇ ਹੋਏ ਬਸ ਟਾਈਮ ਪਾਸ।
ਅੰਦਰਲੀ ਜ਼ਮੀਨ ਮਿਲ ਕੇ ਤੁਸੀਂ ਕੀ ਕਰਨਾ ਹੈ? ਇਹ ਹਿੰਦੁਸਤਾਨ ਦਾ ਜਿਹੜਾ ਫੇਲੀਅਰ ਸਿਸਟਮ ਦਾ, ਪੰਜਾਬ ਦਾ ਵੈਸੇ ਹੀ ਬੇੜਾ ਗਰਕ ਹੋਇਆ। ਇਹ ਸਿਸਟਮ ਦਾ ਫੇਲੀਅਰ ਹੈ। ਜੇ ਇਹੋ ਜਿਹੇ ਠੱਗ ਚੋਰ ਜਿਹੜੇ ਨੇ, ਇਹ ਤਾਂ ਜ਼ਮੀਨਾਂ ਤੇ ਕਬਜ਼ੇ ਕਰਨੇ, ਕਿਸਾਨ ਕੀ ਕਰੂਗਾ? ਕੱਲ੍ਹ ਨੂੰ ਬੰਦਾ ਫਾਹ ਲੈ ਕੇ ਮਰ ਜੇ, ਕੌਣ ਜ਼ਿੰਮੇਦਾਰ ਹੈ? ਅੱਗੇ ਨਾਲ ਉਹਨੂੰ ਕੁੱਟਿਆ ਗਰੀਬ ਨੂੰ, ਲੱਤਾਂ ਬਾਹਾਂ ਭੰਨੀਆਂ ਉਹਦੀਆਂ, ਹਸਪੀਟਲਾਈਜ਼ ਰਿਹਾ, ਫਿਰ ਉਹ ਤੇ ਪਰਚੇ ਵੀ ਕੀਤੇ।
ਉਲਟਾ ਪ੍ਰਸ਼ਾਸਨ ਨੇ ਇਹਦੀ ਸੁਣਨ ਦੀ ਬਜਾਏ ਉਹ ਦੂਸਰੀ ਧਿਰ ਦੀ ਸੁਣੀ ਹੈ।
ਸਾਰੀ ਖੇਡ ਪੈਸੇ ਦੀ ਹੈ, ਪ੍ਰਸ਼ਾਸਨ ਵਿਕਿਆ ਹੋਇਆ।
ਅੱਜ ਵੀ ਲੱਗਦਾ ਵੀ ਪੈਸਾ ਚੱਲੂਗਾ?
ਪੈਸਾ ਚੱਲਿਆ।
ਜਿਹੜੀ ਇੰਨੀ ਧੁੱਪ ਦੇ ਵਿੱਚ ਇਸ ਸਮੇਂ ਤੱਕ, ਜਦੋਂ ਕਿ 9:30 ਵਜੇ ਦਾ ਟਾਈਮ ਸੀ।
ਕੁਛ ਨਹੀਂ ਹੋਣਾ ਇੱਥੇ।
ਤੇ ਕੀ ਲੱਗਦਾ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਪੰਜਾਬ ਦੇ ਹਾਲਾਤ ਤਾਂ ਦਿਨੋਂ ਦਿਨ ਵਿਗੜਦੇ ਜਾ ਰਹੇ ਨੇ।
ਇਹ ਪ੍ਰਸ਼ਾਸਨ ਦਾ ਜਿਹੜਾ ਕਰਪਟ ਸਿਸਟਮ ਹੈ ਨਾ, ਉਹਦੇ ਕਰਕੇ ਬੇੜਾ ਬੈਠਾ ਪਿਆ ਸਾਰਾ। ਪਹਿਲਾਂ ਤੇ ਤਹਿਸੀਲਦਾਰ ਸਾਹਿਬ ਆਉਣ ਨੂੰ ਤਿਆਰ ਨਹੀਂ। ਸਾਨੂੰ 9 ਵਜੇ ਦਾ ਟਾਈਮ ਦਿੱਤਾ ਸੀਗਾ।
ਤੁਸੀਂ ਪਹੁੰਚੇ ਵੇ ਸੀ?
ਅਸੀਂ ਸਵੇਰੇ 9 ਵਜੇ ਤੱਕ ਬੈਠੇ ਹਾਂ। ਸਾਨੂੰ ਉੱਥੇ ਜਾ ਕੇ ਲੈ ਕੇ ਆਉਣਾ ਪਿਆ ਤਹਿਸੀਲਦਾਰ ਸਾਹਿਬ।
ਅੱਛਾ।
ਫਿਰ ਉਹ ਕਾਨੂੰਗੋ ਨਹੀਂ ਆਇਆ। ਹੁਣ ਕਾਨੂੰਗੋ ਤੇ ਉੱਥੋਂ ਤੱਕ ਨੁੱਕਰਾਂ ਕੀ ਮਿਲਣੀਆਂ? ਆਹ ਖੇਤ ਹੈ, 18 ਮਰਲੇ ਅੰਦਰ ਚੱਲ ਜਾਓ। ਤੇ ਇਹ ਜਿਹੜੀ ਚਰਚ ਦਾ ਹਿੱਸਾ ਇਹਨੇ, ਜਿਹੜਾ ਬਲਾਤਕਾਰੀ ਪਾਸਟਰ ਬਲਜਿੰਦਰ ਹੈ, ਕਬਜ਼ਾ ਕੀਤਾ 18 ਮਰਲੇ ਅੰਦਰ, ਉਹ ਢਾਹ ਕੇ ਉੱਥੇ ਜਿਹੜੇ ਇਹ ਬੰਨੇ ਅੰਦਰ ਕਰ ਲਓ, ਇਹ ਜ਼ਮੀਨ ਉਹਦੇ ਗਰੀਬ ਦੀ ਵਾਪਸ ਕਰ ਲਓ।
ਇੱਥੇ ਅਸੀਂ ਬਾਬਾ ਜੀ ਦੀ ਗੱਲ ਰੋਕ ਦਈਏ ਕਿ ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਥੋੜ੍ਹੀ ਦੀਵਾਰ ਹੈ, 18 ਮਰਲੇ ਜ਼ਮੀਨ ਹੈ, ਤੇ ਪਹਿਲਾਂ ਦੱਸ ਦਈਏ ਕਿ ਇੱਥੇ ਇਸ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਟੀਮ ਦੇ ਨਾਲ ਜੇਸੀਬੀ ਮਸ਼ੀਨ ਵੀ, ਜੇਸੀਬੀ ਮਸ਼ੀਨ ਵੀ ਨਾਲ ਲੈ ਕੇ ਆਏ ਸੀ। ਫਿਲਹਾਲ ਉਹ ਖੁਰਦ-ਬੁਰਦ ਕਰਤੀ, ਭੇਜ ਦਿੱਤੀ ਗਈ ਹੈ। ਮੈਨੂੰ ਨਹੀਂ ਲੱਗਦਾ ਕਿ ਕੋਈ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਬਾਬਾ ਜੀ, ਜਿਹੜੀ ਗੱਲ ਮੈਂ ਇਹ ਦੁਹਰਾਈ ਹੈ, ਤੁਹਾਨੂੰ ਲੱਗਦਾ ਜਿਵੇਂ ਉਹਨਾਂ ਨੇ ਮਸ਼ੀਨ ਭੇਜਤੀ?
ਨਹੀਂ ਨਾ, ਉਹ ਅੱਜ ਜੇਸੀਬੀ ਅਸੀਂ ਆਪ ਦੇਖੀ ਹੈ, ਉਹ ਲੰਘ ਗਈ ਸਿੱਧੀ।
ਹਾਂ, ਚਲੇਗੀ ਨਾ।
ਚਲੋ, ਇਹਨੇ ਕੁਝ ਨਹੀਂ ਕਰਨਾ ਇੱਥੇ, ਫਿਰ ਉਹੀ ਡਾਂਗ ਸੋਟਾ ਹੋਣਾ, ਹੋਰ ਕੁਝ ਨਹੀਂ ਹੈ।
ਉਹਨਾਂ ਦੇ ਸਮਰਥਕ ਵੀ ਪਹੁੰਚ ਗਏ ਨੇ।
ਹਾਂਜੀ, ਹਾਂਜੀ, ਇੱਥੇ
ਉਹਨਾਂ ਦੇ ਸਮਰਥਕ ਆਉਣੇ ਸ਼ੁਰੂ ਹੋ ਗਏ ਨੇ, ਕਿਤੇ ਨਾ ਕਿਤੇ ਉਹਨਾਂ ਨੂੰ ਵੀ ਕਾਲ ਲਾ ਦਿੱਤੀ ਗਈ ਹੈ ਕਿ ਆ ਜਾਓ।
ਇੱਥੇ ਦੇ ਪ੍ਰਸ਼ਾਸਨ ਜ਼ਿੰਮੇਦਾਰ ਹੋਏਗਾ। ਦੇਖੋ, ਹਰ ਦਾ ਪ੍ਰਸ਼ਾਸਨ ਹੀ ਜ਼ਿੰਮੇਦਾਰ ਹੁੰਦਾ ਹੈ।
ਉਹਦੇ ਹੱਥ 'ਚ ਹੁੰਦਾ ਹੈ ਕੀ ਕਰਾਉਣਾ।
ਜਦ ਨਹੀਂ ਫਿਰ ਇਹਨਾਂ ਦੇ ਕੋਈ ਕੰਮ ਕਰਦਾ ਤਾਂ ਫਿਰ ਅੱਕਿਆ ਬੰਦਾ ਕੀ ਕਰੇ?
ਫਿਰ ਇਹੋ ਕੁਝ ਹੀ ਹੋਣਾ ਨਾ।
ਇਹੀ ਕੁਛ ਹੋਣਾ।
ਸੋ ਇਹ ਸਿਸਟਮ ਦਾ ਫੇਲਿਅਰ, ਇੱਥੇ ਕੁਝ ਨਹੀਂ ਹੋਣਾ, ਇੱਥੇ ਡਾਂਗ ਨਾਲ ਹੀ ਕੰਮ ਚੱਲਣਾ।
ਸ਼ੁਕਰੀਆ ਜੀ।
ਪੁਲਿਸ 2 ਮਿੰਟ, 2 ਮਿੰਟ ਸਰ, ਕਹਿ ਰਹੇ ਭਾਈ ਤੁਸੀਂ ਇੱਥੇ ਪਹੁੰਚੇ ਹੋ, 2 ਮਿੰਟ। ਹਾਂਜੀ, ਨਹੀਂ ਤੁਸੀਂ ਕਹਿ ਰਹੇ ਸੀ ਨਾ ਕਿ ਇੱਥੇ ਪ੍ਰਸ਼ਾਸਨ, ਹਾਂਜੀ।
ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ।
ਜੋ ਵੀ ਰਿਪੋਰਟ ਹੈ ਨਿਸ਼ਾਨਦੇਹੀ
ਅੱਜ ਕੀ ਤੁਸੀਂ ਨਿਸ਼ਾਨਦੇਹੀ ਵਗੈਰਾ ਕੀਤੀ ਤੁਸੀਂ? ਨਿਸ਼ਾਨਦੇਹੀ
ਨਿਸ਼ਾਨਦੇਹੀ ਹੋ ਕੇ ਰਿਪੋਰਟ ਚੱਲਦੀ ਕਿ ਰੂਟੀਨ ਮੈਟਰ ਹੈ ਅੱਜ ਹੋਰ।
ਵੈਰੀਫਾਈ ਕਰਕੇ ਉਹਨਾਂ ਨੂੰ।
ਸਰ, ਉਹਨਾਂ ਦਾ ਸਵਾਲ ਜਵਾਬੀ ਹੋਏਗੀ ਕਿ ਕਿਸ ਤਰੀਕੇ ਦੇ ਨਾਲ ਬੁਲਾਇਆ ਗਿਆ ਸੀ ਹੁਣ?
ਭਾਜੀ, ਤੁਸੀਂ ਪਿੱਛੇ ਰਹੋ ਯਾਰ, ਤੁਸੀਂ ਕਿਉਂ ਅੱਗੇ ਜਾ ਰਹੇ ਹੋ? ਮੈਂ ਹੈਗਾ ਜੀ, ਤਸੱਲੀ ਤੁਹਾਡੀ ਵੀ ਕਰਾ ਦਾਂਗੇ।
ਕੋਈ ਨਹੀਂ, ਤੁਹਾਡੀ ਲੈ ਲੈਣੇ ਬਾਈਟ।
ਉਧਰ ਚਲੋ ਯਾਰ, ਮੈਂ ਕਹਿ ਰਿਹਾ।
ਸਰ, ਦੱਸਿਓ ਜੀ ਸਰ, ਹੁਣ ਕਾਰਵਾਈ ਹੋ ਸਕਦੀ ਗਲਤ ਜਾਣਕਾਰੀ ਦੇਣ?
ਲਾਈਵ ਹੈ? ਥੋੜਾ ਜਿਹਾ ਦੱਸ ਦਵੋ ਕਿ ਜੋ ਮੈਸੇਜ ਕਨਵੇ ਹੋਇਆ ਸੀਗਾ ਕਿ ਇੱਥੇ ਪੀਲਾ ਪੰਜਾ ਚੱਲਣ ਵਾਲਾ ਜਾਂ ਕਿਸ ਤਰੀਕੇ
ਬ੍ਰਦਰ, ਤੁਹਾਨੂੰ ਮੈਂ ਨਾ 10 ਵਾਰ ਦੱਸ ਚੁੱਕਿਆ, ਕੋਈ ਗੱਲ ਮੇਰੀ ਗੱਲ ਧਿਆਨ ਨਾਲ ਸਮਝੋ। ਨਿਸ਼ਾਨਦੇਹੀ ਹੈ, ਨਿਸ਼ਾਨਦੇਹੀ ਦੇ ਵਿੱਚ ਇੱਕ ਧਿਰ ਦਾ ਦੂਜੀ ਧਿਰ ਦਾ ਜਿਨ੍ਹਾਂ ਦਾ ਆਪਸ 'ਚ ਕਲੇਮ ਹੁੰਦਾ ਹੈ, ਉਹ ਸਿੰਪਲ ਆਪਣਾ ਰਕਬਾ ਜਿਹੜਾ ਹੈਗਾ ਤਹਿਸੀਲਦਾਰ ਆ ਕੇ ਆਪਣਾ ਵੈਰੀਫਾਈ ਕਰਦੇ ਨੇ, ਉਹਦਾ ਰਕਬਾ ਮਿਣ ਦਿੰਦੇ ਨੇ। ਜੇ ਕਿਸੇ ਧਿਰ ਦੇ ਵਿੱਚ ਨਿਕਲਦਾ ਹੈ ਤਾਂ ਉਹ ਕੱਢ ਕੇ ਦੱਸ ਦਿੱਤਾ ਜਾਂਦਾ ਵੀ ਇਹਦੇ ਵਿੱਚ ਵੀ ਚੀਜ਼ ਬੋਲਦੀ ਹੈ, ਉਹਦੀ ਅੱਗੇ ਰਿਪੋਰਟ ਹੋ ਜਾਂਦੀ ਹੈ। ਉਸ ਤੋਂ ਬਾਅਦ ਕੋਈ ਕਬਜ਼ਾ ਕਾਰਵਾਈ ਜਾਂ ਕੋਈ ਚੀਜ਼ ਨਵੀਂ ਆਂਦੀ ਹੈ, that is a separate thing. ਉਸ ਤੋਂ ਬਾਅਦ ਕੋਈ ਨਵਾਂ ਆਰਡਰ ਆਂਦਾ ਹੈ। ਇਹ ਸਿੰਪਲ ਨਿਸ਼ਾਨਦੇਹੀ ਹੈ। ਤੁਹਾਨੂੰ ਮੈਂ ਇਹੀ ਕਹਿ ਰਿਹਾ ਨਾ, ਇਹੋ ਜਿਹੀਆਂ ਕਾਰਵਾਈਆਂ ਰੋਜ਼ ਹਜ਼ਾਰਾਂ ਹੁੰਦੀਆਂ ਨੇ। ਤੇ ਅੱਜ ਤੁਸੀਂ ਜਿਹੜੇ ਆਏ ਹੋ, ਮੈਨੂੰ ਇੱਕ ਪੱਤਰਕਾਰ ਵੀਰ ਨੇ ਦੱਸਿਆ ਵੀ ਇਹਨਾਂ ਨੇ ਕੋਈ ਮੈਸੇਜ ਪਾਇਆ ਸੀਗਾ, ਉਹੀ ਅਸੀਂ ਜਾ ਕੇ ਵੈਰੀਫਾਈ ਕਰ ਰਹੇ ਹਾਂ ਵੀ ਤੁਸੀਂ ਬਿਨਾਂ ਮਤਲਬ ਤੋਂ ਹਵਾਈ ਮੈਸੇਜ ਕਿਉਂ ਪਾਇਆ ਹੈ? ਜਿਹੜੀ ਚੀਜ਼ ਦਾ ਕੋਈ ਬੇਸ ਹੀ ਨਹੀਂ ਹੈਗਾ ਵੀ ਬੁਲਡੋਜ਼ਰ ਚੱਲ ਰਿਹਾ, ਉਹ ਇਹੋ ਜਿਹਾ ਕੁਝ ਹੈ ਹੀ ਨਹੀਂ, ਨਾ ਕੋਈ ਇਹੋ ਜਿਹੇ ਆਰਡਰ ਨੇ ਸਾਡੇ ਕੋਲੇ। ਜਿਹੜੇ ਅੱਜ ਆਰਡਰ, ਜਿਹਦੀ ਆਰਡਰ ਦੀ ਐਗਜ਼ੀਕਿਊਸ਼ਨ ਦੇ ਲਈ ਅੱਜ ਅਸੀਂ ਪਹੁੰਚੇ ਹਾਂ, ਉਹ ਤਹਿਸੀਲਦਾਰ ਸਾਹਿਬ ਨੇ ਤੁਹਾਨੂੰ ਬੜਾ ਕਲੀਅਰਲੀ ਦੱਸਤਾ ਹੈ। ਉਹ ਆਰਡਰ ਹੈਗੇ ਨੇ ਸਿੰਪਲ ਨਿਸ਼ਾਨਦੇਹੀ ਦੇ, ਤਾਂ ਅਸੀਂ ਨਿਸ਼ਾਨਦੇਹੀ ਕਰ ਰਹੇ ਹਾਂ, ਕਰਕੇ ਕੰਮ ਖਤਮ, ਅਸੀਂ ਆਪਣੀ ਰਿਪੋਰਟ ਕੋਰਟ 'ਚ ਦੇ ਦੇਣੀ ਹੈ।
ਸਰ, ਇੱਥੇ ਜਿਹੜੇ ਲਖਵੀਰ ਸਿੰਘ ਨਾਂ ਦੇ ਬੰਦੇ ਨੇ ਜੀ, ਜਿਹੜੇ ਦਾਅਵਾ ਕਰ ਰਹੇ ਨੇ ਕਿ ਸਾਡੀ ਜ਼ਮੀਨ ਹੈਗੀ ਆ, ਉਹਨਾਂ ਨੇ ਵੀ ਨਾਲ ਐਗਰੀ ਕੀਤਾ ਇਹਨਾਂ ਜਥੇਬੰਦੀਆਂ, ਜਿਵੇਂ ਭਗਤ ਸਿੰਘ ਦੁਆਬੀ ਵਰਗੇ ਹੋ ਗਏ, ਹੋਰ ਵੀ ਗੁਰਪ੍ਰੀਤ ਸਿੰਘ ਹੋਰੀ ਆਏ ਹੋਏ
ਮੈਨੂੰ ਨਹੀਂ ਪਤਾ ਤੁਸੀਂ ਕਿਹਦਾ ਨਾਂ ਲੈ ਰਹੇ ਹੋ, ਕਿਹਦਾ ਨਹੀਂ। ਮੈਨੂੰ ਇੱਕ ਨਾਮ ਸਮਝ ਆ ਰਿਹਾ ਹੈ, ਲਖਵੀਰ ਸਿੰਘ। ਉਹ ਬੰਦੇ ਦੀ ਜਿਹੜੀ ਹੈਗੀ ਹੈ, ਉਹਦਾ ਕੋਰਟ ਆਰਡਰ ਹੈ ਤਹਿਸੀਲਦਾਰ ਸਾਹਿਬ।
ਉਹ ਖੁਦ ਗਵਾਹੀ ਭਰ ਰਿਹਾ ਜੀ ਇੱਥੇ।
ਉਹਨਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਨਿਸ਼ਾਨਦੇਹੀ ਹੋ ਰਹੀ ਹੈ, ਬਸ ਇੰਨਾ ਹੀ ਹੈ।
ਠੀਕ। ਦੂਜੇ ਪਾਸੇ ਨਿਸ਼ਾਨਦੇਹੀ ਦੇ ਆਰਡਰ ਮਾਨਯੋਗ ਕੋਰਟ ਤੋਂ ਹੁਕਮ ਸੀ, ਉਹ ਦੂਜੇ ਜਾਣਕਾਰੀ ਦੀ ਬੁਲਡੋਜ਼ਰਾਂ ਦਿੱਤੀ ਹੈ, ਲੱਗਦਾ ਕੋਰਟ ਦੇ ਹੁਕਮ ਦੀ ਗਲਤ ਜਾਣਕਾਰੀ ਦਿੱਤੀ ਹੈ ਤੇ ਮੀਡੀਆ ਨੂੰ ਕੋਈ ਕਾਰਵਾਈ ਹੋ ਸਕਦੀ ਹੈ?
ਬ੍ਰਦਰ, ਮੈਂ ਤੁਹਾਨੂੰ ਸਿੰਪਲ ਇੱਕੋ ਗੱਲ ਮੈਂ ਤੁਹਾਨੂੰ ਇੱਕ ਮਿੰਟ ਜੀ, ਅਸੀਂ ਵੈਰੀਫਾਈ ਕਰਾਂਗੇ।
ਜਿਹੜੀ ਐਕਸ਼ਨ ਹੈ ਉਹ ਅਲੱਗ ਚੀਜ਼ ਹੈ, ਜਿਹੜੀ ਅੱਜ ਇੱਥੇ ਆਏ ਹੋ ਉਹ ਨਿਸ਼ਾਨਦੇਹੀ ਚੱਲ ਰਹੀ ਹੈ। ਇਹ ਦੋ ਜਣ ਸੈਪਰੇਟ ਆਰਡਰ ਦੇਖੋ, ਉਹ ਬੰਦਾ ਨਿਸ਼ਾਨਦੇਹੀ ਨੂੰ ਯੂਜ਼ ਕਰਕੇ ਆਪਣੇ ਕੋਰਟ ਦੇ ਵਿੱਚ ਉਹਦੇ ਹੱਥ ਕੋਈ ਫੈਸਲਾ ਆਉਂਦਾ, that is separate thing. ਉਹ ਕੋਰਟ ਕੇਸ ਬਾਰੇ ਅਸੀਂ ਡਿਟੇਲ 'ਚ ਨਹੀਂ ਜਾਂਦੇ, ਅਸੀਂ ਅੱਜ ਨਿਸ਼ਾਨਦੇਹੀ ਕਰਨ ਆਏ ਹਾਂ।
ਤੁਸੀਂ ਸਾਰੇ ਯਾਰ ਰੂਟੀਨ ਦੇ ਵਿੱਚ ਆਪਣੀਆਂ ਜ਼ਮੀਨਾਂ ਦੇ ਰੌਲੇ ਚੱਲਦੇ ਨੇ।
ਤੁਸੀਂ ਭਗਤ ਸਿੰਘ
ਆ ਜਿਹੜਾ ਸੀਜ਼ਨ ਹੁੰਦਾ ਹੈ, ਜਦੋਂ ਫਸਲ ਵੱਢੀ ਜਾਂਦੀ ਹੈ, ਅਗਲੀ ਫਸਲ ਬੀਜਦੇ ਆ, ਉਸ ਸਮੇਂ ਦੇ ਉੱਤੇ ਨਿਸ਼ਾਨਦੇਹੀਆਂ ਆਮ ਹੁੰਦੀਆਂ ਨੇ। ਇਹ 'ਚ ਕੋਈ ਨਵੀਂ ਗੱਲ ਨਹੀਂ ਹੈਗੀ, ਇਹ 'ਚ ਕੋਈ ਸੈਂਸੇਸ਼ਨਲਾਈਜ਼ ਨਿਊਜ਼ ਨਹੀਂ ਹੈਗੀ, ਇਹ ਬੜਾ ਨਾਰਮਲ ਚੀਜ਼ ਹੈ। ਉਹ ਨਾਰਮਲ ਐਕਸ਼ਨ ਜਿਹੜਾ ਹੈਗਾ, ਉਹ ਅੱਜ ਤਹਿਸੀਲਦਾਰ ਸਾਹਿਬ ਆਏ ਨੇ, ਪੁਲਿਸ ਮਦਦ ਮੰਗੀ, ਸਾਡੇ ਐਸਐਚਓ ਸਾਹਿਬ ਨਾਲ ਆਏ ਨੇ, ਉਹ ਕਾਰਵਾਈ ਕੀਤੀ ਜਾ ਰਹੀ ਹੈ, ਹੋਰ ਕੋਈ ਰੌਲਾ ਹੀ ਨਹੀਂ ਹੈਗਾ।
ਪਰ ਸਰ, ਜੋ ਮੈਸੇਜ ਕਨਵੇ ਕੀਤਾ ਗਿਆ, ਲੱਗਦਾ ਹੁਣ ਕੁਝ ਜੋ ਮੈਸੇਜ ਦੇ ਵਿੱਚ ਪਾਇਆ ਗਿਆ ਕਿ ਬਲਡੋਜ਼ਰ
ਯਾਰ ਹੋ ਤਾਂ ਲਈ
ਕਿਹਨੇ ਪਾਇਆ ਜੀ?
ਜੋ ਮੀਡੀਆ ਦੇ
ਕਿਹਨੇ ਪਾਇਆ ਜੀ, ਦੱਸੋ ਮੈਨੂੰ।
ਅੱਜ ਇਹਨਾਂ ਨੂੰ ਤੁਸੀਂ ਲੈ ਕੇ ਗਏ ਹੋ ਜੀ?
ਉਹਨਾਂ ਨੂੰ ਅਸੀਂ ਵੈਰੀਫਾਈ ਕਰਨ ਲਈ ਗਏ ਹਾਂ ਵੀ ਤੁਸੀਂ ਕਿਉਂ ਪਾਇਆ ਮੈਸੇਜ, ਬਿਨਾਂ ਮਤਲਬ ਤੋਂ ਚੀਜ਼ਾਂ ਨੂੰ ਸੈਂਸੇਸ਼ਨਲਾਈਜ਼ ਕਿਉਂ ਕੀਤਾ ਹੈ।
ਉਹ ਤਾਂ ਲਈ ਗੱਲ ਯਾਰ।
ਉਹਨਾਂ ਦੀ ਪੁੱਛਾਂਗੇ ਉਹਨਾਂ ਨੇ ਕਿਸ ਬੇਸ ਦੇ ਉੱਤੇ ਪਾਇਆ ਹੈ। ਅਗਰ ਕੋਈ ਉਹਨਾਂ ਦਾ ਜਿਹੜਾ ਉਹਦੇ ਵਿੱਚ ਮੈਲਾਫਾਈਡ ਇੰਟੈਂਸ਼ਨ ਪਾਈ ਜਾਊਗੀ, ਕਾਰਵਾਈ ਕਰਾਂਗੇ। ਅਗਰ ਕੋਈ ਉਹ ਚੀਜ਼ ਵੈਸੀ ਹੋਊਗੀ, ਉਹ ਵੈਰੀਫਾਈ ਕਰਨ ਤੋਂ ਬਾਅਦ ਅਕੋਰਡਿੰਗਲੀ ਜੋ ਐਕਸ਼ਨ ਬਣਦਾ ਹੋਊਗਾ, ਅਸੀਂ ਲੈ ਲਾਂਗੇ। ਕੋਈ ਇਹੋ ਜਿਹੀ ਗੱਲ ਨਹੀਂ ਹੈ, ਨਾਰਮਲ ਹੈ ਜੀ। ਤੁਸੀਂ ਵੀ ਆਪਣਾ ਰੈਲੇਵੈਂਟ ਨਿਊਜ਼ ਦੇ ਉੱਤੇ ਤੁਸੀਂ ਫੋਕਸ ਕਰੋ। This was frivolous, ਠੀਕ ਹੈ, ਬੇਸ ਨਹੀਂ ਹੈ।
Thank you.
ਨਹੀਂ ਜੀ, ਇੱਕ ਮਿੰਟ, ਮੈਸੇਜ ਤੁਸੀਂ ਪਾਇਆ ਵੀ ਇਹ ਬੁਲਡੋਜ਼ਰ ਚੱਲੂਗਾ ਟਾਈਪ?
ਬੁਲਡੋਜ਼ਰ ਦਾ ਸਰ ਮੈਨੂੰ
ਥਾਣੇ ਲੈ ਕੇ ਚੱਲੋ, ਉੱਥੇ ਜਾ ਕੇ ਗੱਲ ਕਰਦੇ ਹਾਂ।
ਭਗਤ ਸਿੰਘ ਦੁਆਬੀ ਨੂੰ
ਲੈ ਕੇ ਦੁਆਬੀ ਸਾਹਿਬ ਨੂੰ ਵੀ ਜਿਹੜਾ
ਡਿਟੇਨ ਕਰ ਲਿੱਤਾ ਗਿਆ ਹੈ। ਭਗਤ ਸਿੰਘ ਦੁਆਬੀ
ਤਾਂ ਦੱਸਿਆ ਕਿ ਸਵੇਰ ਤੋਂ ਜਿਹੜਾ ਮੈਸੇਜ ਪਾਇਆ ਸੀ ਭਗਤ ਸਿੰਘ ਦੁਆਬੀ,
ਜੋ ਕਿ ਇਸ ਸਮੇਂ ਤੁਸੀਂ
ਲਿਆ ਜਾ ਰਿਹਾ ਤੇ ਥਾਣੇ ਦੇ ਵਿੱਚ ਲੈ ਕੇ ਜਾਇਆ ਜਾਵੇਗਾ ਇਹ ਤਸਵੀਰਾਂ।
ਸੋ ਭਗਤ ਸਿੰਘ ਦੁਆਬੀ
ਨੂੰ ਪਹੁੰਚੇ ਸੀ ਤੇ ਕਿਹਾ ਗਿਆ ਸੀ ਕਿ ਜ਼ਮੀਨ ਜੋ ਹੈ ਲੀਜ਼ ਤੇ ਲਈ ਗਈ ਸੀ ਤੇ ਉਸ ਤੋਂ ਬਾਅਦ ਕਿਸਾਨ ਨੂੰ ਲਖਵੀਰ
ਕਾਫੀ ਦੇਰ ਤੋਂ ਜਗ੍ਹਾ ਉੱਤੇ ਮਾਹੌਲ
ਨਹੀਂ ਕੀਤੀ ਗਈ ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਭਗਤ ਸਿੰਘ ਦੁਆਬੀ
ਭਗਤ ਸਿੰਘ ਦੁਆਬੀ ਜਿਨ੍ਹਾਂ ਨੂੰ ਪ੍ਰਸ਼ਾਸਨ ਵੱਲੋਂ ਲਿਆ ਗਿਆ ਦੁਆਬੀ, ਭਗਤ ਸਿੰਘ ਦੁਆਬੀ, ਜੋ ਭਗਤ ਸਿੰਘ ਦੁਆਬੀ ਜਿਨ੍ਹਾਂ ਨੂੰ ਇਸ ਸਮੇਂ ਡਿਟੇਨ ਕੀਤਾ ਗਿਆ ਹੈ, ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ ਗਿਆ। ਕਾਰਨ ਵੀ ਦੱਸ ਦਿੰਦੇ ਆ ਕਿ ਜੋ ਮੀਡੀਆ ਨੂੰ ਇੱਥੇ ਬੁਲਾਉਣ ਦਾ ਜੋ ਸੱਦਾ ਪੱਤਰ ਸੀ, ਉਹ ਭਗਤ ਸਿੰਘ ਦੁਆਬੀਆ ਵੱਲੋਂ ਦਿੱਤਾ ਗਿਆ ਸੀ। ਸੋ ਭਗਤ ਸਿੰਘ ਦੁਆਬੀ ਜਿਸ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ।
ਠੀਕ ਹੈ, ਰੋਡ ਹੈਗੀ ਹੈ, ਅਸੀਂ ਥਾਣੇ ਜਾ ਕੇ ਸਾਰੀ ਗੱਲ ਵੈਰੀਫਾਈ ਕਰਾਂਗੇ ਵੀ ਜਿਹੜੀ ਚੀਜ਼ ਦਾ ਕੋਈ ਵਜੂਦ ਨਹੀਂ ਸੀਗਾ, ਕੋਈ ਇਹੋ ਜਿਹੀ ਕੋਈ ਕੋਰਟ ਆਰਡਰ ਨਹੀਂ ਆਏ ਇਹੋ ਜਿਹੇ, ਅੱਜ ਜਿਹੜੀ ਕਾਰਵਾਈ ਹੈ ਉਹਦਾ ਕੋਈ ਲਿੰਕ ਨਹੀਂ ਹੈਗਾ। ਅਗਰ ਕਿਸੇ ਨੇ ਕੋਈ ਝੂਠੀ ਨਿਊਜ਼ ਪਾਈ ਹੈ ਤਾਂ ਉਹਦਾ ਬੇਸ ਕੀ ਸੀਗਾ, ਕਿਸ ਬੇਸਿਸ ਦੇ ਉੱਤੇ ਬਿਨਾਂ ਮਤਲਬ ਤੋਂ ਤੁਸੀਂ ਵੀ ਐਡੀ ਦੂਰੋਂ ਸਾਰੇ ਪੱਤਰਕਾਰ ਭਾਈਚਾਰਾ ਸਾਡਾ ਇਕੱਠਾ ਹੋ ਕੇ ਆਏ ਹੋ, ਕੋਈ ਨੈਸ਼ਨਲ ਮੀਡੀਆ ਵੀ ਆਇਆ ਹੈ, ਜਦ ਕਿ ਉਰੇ ਸਿੰਪਲ ਨਿਸ਼ਾਨਦੇਹੀ ਹੈ ਜੋ ਕਿ ਰੂਟੀਨ 'ਚ ਹਜ਼ਾਰਾਂ ਹੁੰਦੀਆਂ ਤੇ।